ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਜੇਕਰ ਆਪਾਂ ਗੱਲ ਕਰੀਏ ਝੋਨੇ ਦੀ, ਤਾਂ ਝੋਨੇ ਦੀ ਖੇਤੀ ਇੱਥੇ ਬਹੁਤ ਵੱਡੀ ਪੱਧਰ ਤੇ ਹੁੰਦੀ ਹੈ। ਜੇ ਆਪਾਂ ਗੱਲ ਕਰੀਏ ਵੀ ਝੋਨਾ ਵਿਕਦਾ ਕਿਵੇਂ ਹੈ, ਪਿਛਲੇ ਸਾਲ ਆਪਾਂ ਦੇਖਿਆ ਹੀ ਸੀ ਵੀ ਬਹੁਤ ਜ਼ਿਆਦਾ ਰੁਲਣਾ ਪਿਆ ਸੀ, ਜਾਂ ਕਿਸਾਨ ਜਥੇਬੰਦੀਆਂ ਨੇ ਅੜ ਕੇ ਝੋਨਾ ਵਿਕਵਾਇਆ, ਜਾਂ ਫਿਰ ਮੋਟੀ ਕਾਟ ਲੱਗੀ ਹੈ ਫੇਰ ਝੋਨਾ ਵਿਕਿਆ ਸੀ। ਤੇ ਇਸ ਵਾਰ ਵੀ ਲੱਗਦਾ ਹੈ ਵੀ ਹਾਲਾਤ ਬਦ ਤੋਂ ਬਦਤਰ ਹੋ ਸਕਦੇ ਹੈ। ਸੋ ਇਸ ਕਰਕੇ ਇਸ ਵੀਡੀਓ ਨੂੰ ਬੜੀ ਧਿਆਨ ਨਾਲ ਸੁਣਿਓ, ਦੇਖਿਓ ਤੇ ਸਮਝਿਓ, ਕਿਉਂਕਿ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਾਂਗਾ ਉਹਦੇ ਨਾਲ ਤੁਹਾਡੀ ਖੱਜਲ ਖੁਆਰੀ ਬਚ ਸਕਦੀ ਹੈ। ਹੁਣ ਨਾ ਸਮਾਂ ਇਹ ਪਨੀਰੀ ਬੀਜਣ ਦਾ ਆ ਗਿਆ ਝੋਨੇ ਦੀ। ਤੁਸੀਂ ਝੋਨੇ ਦੀ ਪਨੀਰੀ ਬੀਜਣ ਤੋਂ ਪਹਿਲਾਂ ਇਹ ਵੀਡੀਓ ਨੂੰ ਜ਼ਰੂਰ ਦੇਖ ਲਿਓ, ਫਿਰ ਉਹੀ ਬੀਜ ਦੀ ਪਨੀਰੀ ਤਿਆਰ ਕਰਿਓ ਜਿਹੜਾ ਬੀਜ ਆਪਾਂ ਨੂੰ ਅੱਗੇ ਜਾ ਕੇ ਸੁਖਾਲਾ ਰੱਖੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਭ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਖੇਤੀ ਨਾਲ ਰਿਲੇਟਡ ਵੀਡੀਓਜ਼ ਮਿਲਦੀਆਂ ਰਹਿਣ। ਜੇ ਆਪਾਂ ਝੋਨੇ ਦੀ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਜਿਹੜੀ ਸਮੱਸਿਆ ਆਈ ਸੀ ਪਿਛਲੇ ਸਾਲ, ਉਹ ਸੀਗੀ ਲੇਬਰ। ਲੇਬਰ ਨੇ ਇਹ ਕਹਿ ਕੇ ਧਰਨਾ ਲਾਇਆ ਸੀ ਵੀ ਸਾਨੂੰ ਪੰਜਾਬ ਦੇ ਵਿੱਚ ਹਰਿਆਣੇ ਨਾਲੋਂ 1.5 ਰੁਪਈਆ ਘੱਟ ਲੇਬਰ ਮਿਲਦੀ ਹੈ ਤੇ ਇਹ ਸੈਂਟਰ ਸਰਕਾਰ ਸਾਨੂੰ ਘੱਟ ਲੇਬਰ ਦੇ ਰਹੀ ਹੈ ਤੇ ਪਿਛਲੇ 3 ਸਾਲ ਤੋਂ ਇਦਾਂ ਹੀ ਚੱਲਿਆ ਆਉਂਦਾ ਹੈ। ਇਸੇ ਕਰਕੇ ਲੇਬਰ ਨੇ ਧਰਨਾ ਲਾਇਆ, ਕਈ ਕਈ ਦਿਨ ਦੀਆਂ ਛੁੱਟੀਆਂ ਕੀਤੀਆਂ ਤੇ ਇਹਦੀ ਖੱਜਲ ਖੁਆਰੀ ਕਿਸਾਨ ਨੂੰ ਹੋਈ ਸੀ। ਦੂਜੇ ਨੰਬਰ ਤੇ ਧਰਨਾ ਲਾਇਆ ਸੀ ਆੜ੍ਹਤੀਆਂ ਨੇ। ਉਹਨਾਂ ਦਾ ਕਹਿਣਾ ਸੀ ਵੀ 2.5% ਆੜ੍ਹਤ ਸਾਨੂੰ ਮਾਰਕੀਟ ਪ੍ਰੋਡਿਊਸ ਐਕਟ ਦੇ ਤਹਿਤ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਪ੍ਰਤੀ ਬੋਰੀ ਪਿੱਛੇ 56 ਰੁਪਏ ਬਣਦੇ ਹੈ। ਉਹ ਕਹਿੰਦੇ ਸੀ ਵੀ ਸਾਨੂੰ 56 ਰੁਪਏ ਨਾ ਦੇ ਕੇ ਸਿਰਫ 44 ਰੁਪਏ ਦੇ ਕੇ ਟਾਲ ਦਿੱਤਾ ਜਾਂਦਾ ਹੈ। ਸੋ ਇਹਦਾ ਵੀ ਰਿਜ਼ਲਟ ਕਿਸਾਨ ਨੂੰ ਭੋਗਣਾ ਪਿਆ ਸੀ, ਮੰਡੀਆਂ ਬੰਦ ਰਹੀਆਂ ਸੀਗੀ, ਖੱਜਲ ਖੁਆਰੀ ਸਾਰੀ ਕਿਸਾਨ ਦੇ ਗਲ ਪਈ। ਤੀਸਰੀ ਵੱਡੀ ਸਮੱਸਿਆ ਆਈ ਸੀ ਜੀ ਸੈਲਰ ਮਾਲਕਾਂ ਦੀ। ਉਹਨਾਂ ਦਾ ਕਹਿਣਾ ਸੀ ਵੀ ਪਿਛਲਾ ਸਟੋਰ ਕੀਤਾ ਚੌਲ ਸਾਡੇ ਕੋਲੋਂ ਅਜੇ ਤੱਕ ਚੱਕਿਆ ਨਹੀਂ ਗਿਆ ਤੇ ਹੁਣ ਨਵਾਂ ਚੌਲ ਰੱਖਣ ਵਾਸਤੇ ਸਾਡੇ ਕੋਲ ਥਾਂ ਹੈ ਨਹੀਂ। ਹਾਲਾਂਕਿ ਜੇਕਰ ਇਹ ਕਿਸਾਨ ਨੂੰ ਕਾਟ ਲਾ ਕੇ ਝੋਨਾ ਚੱਕਣ, ਫਿਰ ਇਹਨਾਂ ਦੇ ਕੋਲ ਬਹੁਤ ਸਾਰੀ ਥਾਂ ਬਣ ਜਾਂਦੀ ਹੈ, ਪਰ ਸਰਕਾਰੀ ਰੇਟ ਦੇ ਉੱਤੇ ਝੋਨਾ ਚੱਕਣ ਵਾਸਤੇ ਇਹਨਾਂ ਕੋਲ ਥਾਂ ਦਾ ਘਾਟਾ ਹੋ ਜਾਂਦਾ ਹੈ। ਸੋ ਇਹ ਉਹ ਮੁੱਖ ਸਮੱਸਿਆਵਾਂ ਸੀਗੀਆਂ ਜਿਹੜੀਆਂ ਆਪਾਂ ਨੂੰ ਮੋਹਰੇ ਤੌਰ ਤੇ ਦਿਖਦੀਆਂ ਸੀ ਵੀ ਇਹਨਾਂ ਕਰਕੇ ਬਹੁਤਾ ਚਿਰ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਬਹਿਣਾ ਪਿਆ ਸੀ, ਕਈ ਕਈ ਦਿਨ ਕਿਸਾਨ ਉੱਥੇ ਖੱਜਲ ਹੁੰਦੇ ਰਹੇ। ਫਿਰ ਕਿਸਾਨ ਜਥੇਬੰਦੀਆਂ ਨੇ ਆ ਕੇ ਜਾਂ ਕਿਸਾਨਾਂ ਨੇ ਆਪ ਧਰਨੇ ਧੁਰਨੇ ਲਾ ਕੇ ਆਪਣੇ ਝੋਨਾ ਚੁਕਾਇਆ ਸੀਗਾ। ਸੋ ਸਭ ਤੋਂ ਪਹਿਲੀ ਜਿਹੜੀ ਗੱਲ ਹੈ ਉਹ ਇਹ ਹੈ ਵੀ ਇਹ ਜਿਹੜੀਆਂ ਸਮੱਸਿਆਵਾਂ ਮੈਂ ਤੁਹਾਨੂੰ ਗਿਣਾਈ ਹੈ, ਇਹਨਾਂ ਦੇ ਵਿੱਚੋਂ ਕਿਸੇ ਵੀ ਸਮੱਸਿਆ ਦਾ ਪੂਰਨ ਤੌਰ ਤੇ, ਪੱਕੇ ਤੌਰ ਤੇ ਅਜੇ ਤੱਕ ਕੋਈ ਹੱਲ ਨਹੀਂ ਕੀਤਾ ਗਿਆ। ਇਹ ਸਮੱਸਿਆਵਾਂ ਹੁਣ ਵੀ ਜਿਉਂ ਦੀ ਤਿਉਂ ਖੜੀਆਂ ਨੇ ਤੇ ਇਹ ਸਮੱਸਿਆਵਾਂ ਦੁਬਾਰਾ ਵੀ ਕਿਸਾਨਾਂ ਨੂੰ ਆ ਸਕਦੀਆਂ ਨੇ। ਸੋ ਪਿਛਲੇ ਸਾਲ ਜਿਹੜੀ ਸਾਡੀ ਖੱਜਲ ਖੁਆਰੀ ਹੋਈ ਹੈ, ਜੋ ਝੋਨਾ ਰੁਲਿਆ ਹੈ ਮੰਡੀਆਂ ਦੇ ਵਿੱਚ, ਉਹਦੇ ਨਾਲੋਂ ਵੀ ਕਿਤੇ ਵੱਧ ਇਸ ਵਾਰੀ ਕਿਸਾਨ ਨੂੰ ਰੁਲਣਾ ਪੈ ਸਕਦਾ ਹੈ। ਸ਼ਾਇਦ ਤੁਸੀਂ ਸੋਚ ਰਹੇ ਹੋਵੋਗੇ ਮੈਂ ਤੁਹਾਨੂੰ ਡਰਾ ਰਿਹਾ, ਪਰ ਮੈਂ ਤੁਹਾਨੂੰ ਜ਼ਮੀਨੀ ਹਕੀਕਤ ਤੋਂ ਜਾਣੂ ਕਰਾ ਰਿਹਾ। ਕਈ ਕਿਸਾਨ ਭਰਾ ਸੋਚਦੇ ਆ ਵੀ ਅਸੀਂ ਇਸ ਵਾਰ ਝੋਨਾ ਛੱਡ ਕੇ ਬਾਸਮਤਾ ਲਾ ਲਾਂਗੇ, ਪਰ ਜੇ ਬਾਸਮਤਾ ਵੀ ਇੱਕ ਥਾਂ ਦੇ ਉੱਤੇ ਲਿਮਟ ਤੋਂ ਜ਼ਿਆਦਾ ਹੋ ਗਿਆ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹਦਾ ਕੀ ਮੁੱਲ ਮਿਲ ਸਕਦਾ ਹੈ, ਕਿਉਂਕਿ ਜਿਹੜੀ ਚੀਜ਼ ਦੀ ਬਹੁਤਾਂਤ ਹੋ ਜਾਂਦੀ ਹੈ ਉਹਦਾ ਮੁੱਲ ਨਹੀਂ ਮਿਲਿਆ ਕਰਦਾ। ਸੋ ਇੱਥੇ ਸਰਕਾਰ ਦੀ ਇੱਕ ਸਟ੍ਰੈਟਜੀ ਤਾਂ ਇਹ ਹੈ ਵੀ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਹੁਣ ਝੋਨਾ ਲਾਣੋਂ ਰੋਕਣਾ ਹੈ। ਜੇ ਅਗਲੇ ਸਿੱਧੇ ਤੌਰ ਤੇ ਝੋਨਾ ਬੈਨ ਕਰਦੇ ਹੈ ਤਾਂ ਤੁਸੀਂ ਸੜਕਾਂ ਤੇ ਬਹਿ ਜਾਂਦੇ ਹੋ, ਅਗਲਿਆਂ ਦੇ ਘਰ ਘੇਰਦੇ ਹੋ। ਸੋ ਤੁਹਾਨੂੰ ਇੰਨਾ ਕੁ ਮਜਬੂਰ ਕਰ ਦੇਣਗੇ, ਇੰਨਾ ਕੁ ਰੋਲ ਦੇਣਗੇ, ਤੁਸੀਂ ਆਪਣੇ ਆਪ ਕਹੋਗੇ ਵੀ ਅਸੀਂ ਤਾਂ ਝੋਨਾ ਲਾਣਾ ਹੀ ਨਹੀਂ ਹੈਗਾ। ਸੋ ਇਹ ਜਿਹੜਾ ਝੋਨੇ ਦਾ ਸੀਜ਼ਨ ਹੈ, ਇਹਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਬਰਾਨੀ ਦਾ ਸਾਹਮਣਾ ਕਰਨਾ ਪਊਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇਹ ਗੱਲ ਕੰਧ ਤੇ ਲਿਖੀ ਸਾਫ਼ ਪੜ੍ਹੀ ਜਾ ਸਕਦੀ ਹੈ। ਸੋ ਹੁਣ ਇਹਦਾ ਹੱਲ ਕੀ ਹੈ? ਇਹਦਾ ਹੱਲ ਇਹ ਹੈ ਵੀ ਛੇਤੀ ਤੋਂ ਛੇਤੀ ਨਵੀਂ ਖੇਤੀ ਨੀਤੀ ਲਾਗੂ ਕੀਤੀ ਜਾਏ, ਇਹਦੀ ਅਸੀਂ ਮੰਗ ਕਰਦੇ ਹਾਂ, ਇਹ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਦੇਖੋ, ਇੱਕ ਗੱਲ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਝੋਨਾ ਕਿਤੇ ਨਾ ਕਿਤੇ ਸਾਡਾ ਪੰਜਾਬੀਆਂ ਦਾ ਤੇ ਪੂਰੇ ਪੰਜਾਬ ਦਾ ਨੁਕਸਾਨ ਕਰਦਾ ਹੈ। ਇੱਕ ਤਾਂ ਇਹ ਸਾਡੀ ਫਸਲ ਨਹੀਂ ਹੈਗੀ, ਸਾਡਾ ਖਾਣਾ ਨਹੀਂ ਹੈਗਾ, ਦੂਜਿਆਂ ਵਾਸਤੇ ਅਸੀਂ ਉਗਾਉਂਦੇ ਹਾਂ ਤੇ ਆਪਣੀ ਧਰਤੀ ਦੇ ਸਾਰੇ ਡੋਕੇ ਅਸੀਂ ਚੂਸ ਲਏ ਹੈ। ਸੋ ਸਰਕਾਰ ਨੂੰ ਚਾਹੀਦਾ ਹੈ ਵੀ ਨਵੀਂ ਖੇਤੀ ਨੀਤੀ ਲਾਗੂ ਕਰਕੇ ਸਾਨੂੰ ਬਾਕੀ ਦੀਆਂ ਫਸਲਾਂ ਦੇ ਉੱਤੇ ਪੂਰੀ MSP ਦਿੱਤੀ ਜਾਏ, ਜਿਹੜੀ ਕਿ ਸਾਡੀ ਮੁੱਖ ਲੜਾਈ ਹੈ। ਹੁਣ ਜੇ ਸਾਨੂੰ ਬਾਕੀ ਦੀਆਂ ਫਸਲਾਂ ਦੇ ਉੱਤੇ, ਸਾਡੀਆਂ ਜਿਹੜੀ ਰਵਾਇਤੀ ਫਸਲਾਂ ਨੇ ਉਹਨਾਂ ਦੇ ਉੱਤੇ MSP ਮਿਲ ਜਾਂਦੀ ਹੈ, ਫਿਰ ਸਾਡੇ ਵਾਲੇ ਕਿਸਾਨਾਂ ਨੂੰ ਕਿਹੜਾ ਚਾਅ ਹੈ ਝੋਨਾ ਲਾਉਣ ਦਾ। ਹੁਣ ਇਹ ਨਵੀਂ ਖੇਤੀ ਨੀਤੀ ਤਹਿਤ ਹੋਣਾ ਕੀ ਚਾਹੀਦਾ ਹੈ? ਇੱਕ ਤਾਂ ਇਹਦੇ 'ਚ ਪੂਰੇ ਪੰਜਾਬ ਨੂੰ ਵੱਖ-ਵੱਖ ਜ਼ੋਨਾਂ ਦੇ ਵਿੱਚ ਵੰਡਿਆ ਜਾਏ ਤੇ ਉੱਥੇ ਦੱਸਿਆ ਜਾਏ ਵੀ ਕਿਹੜੇ ਜ਼ੋਨ ਦੇ ਵਿੱਚ ਕਿਹੜੀ ਚੀਜ਼ ਦੀ ਖੇਤੀ ਹੋਊਗੀ, ਤਾਂ ਜੋ ਹਰੇਕ ਜ਼ੋਨ ਦੇ ਵਿੱਚ ਪੂਰਨ ਤੌਰ ਤੇ MSP ਦਿੱਤੀ ਜਾਏ। ਕਿਉਂਕਿ ਜੇ ਇੱਕੋ ਚੀਜ਼ ਦੇ ਉੱਤੇ ਆਪਾਂ ਸਾਰੇ ਪੰਜਾਬ ਨੂੰ ਲਾ ਲਾਂਗੇ ਨਾ ਵੀ ਇੱਕੋ ਫਸਲ ਸਾਰਾ ਪੰਜਾਬ ਕਰੇਗਾ, ਫਿਰ ਉਸ ਚੀਜ਼ ਦੀ ਬਹੁਤਾਂਤ ਹੋ ਜਾਂਦੀ ਹੈ ਤੇ ਉਹਦਾ ਮੁੱਲ ਨਹੀਂ ਮਿਲ ਸਕਦਾ ਅੱਗੇ ਮਾਰਕੀਟ ਦੇ ਵਿੱਚ। ਪੰਜਾਬ ਨੂੰ ਅਲੱਗ-ਅਲੱਗ ਜ਼ੋਨਾਂ ਦੇ ਵਿੱਚ ਵੰਡ ਕੇ ਅਲੱਗ-ਅਲੱਗ ਤਰ੍ਹਾਂ ਦੇ ਅਨਾਜ ਪ੍ਰਾਪਤ ਕੀਤੇ ਜਾਣ ਤੇ ਸਾਰੇ ਕਿਸਾਨਾਂ ਨੂੰ ਮਾਰਕੀਟ ਦੇ ਹਿਸਾਬ ਦੇ ਨਾਲ, ਮਾਰਕੀਟ ਦੀ ਡਿਮਾਂਡ ਦੇ ਹਿਸਾਬ ਨਾਲ ਫਿਰ MSP ਵੀ ਦਿੱਤੀ ਜਾਵੇ। ਸਾਡੀ ਕਿਸਾਨ ਜਥੇਬੰਦੀਆਂ ਨੂੰ ਵੀ ਚਾਹੀਦਾ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਇਹ ਦਬਾਅ ਪਾਇਆ ਜਾਏ ਕਿ ਛੇਤੀ ਤੋਂ ਛੇਤੀ ਨਵੀਂ ਖੇਤੀ ਨੀਤੀ ਲਾਗੂ ਕੀਤੀ ਜਾਏ, ਬਜਾਏ ਕਿ ਆਪਾਂ ਝੋਨਾ ਬੈਨ ਨਾ ਹੋਣ ਵਾਸਤੇ ਧਰਨੇ ਲਾਈਏ। ਅਸੀਂ ਇਹ ਨਾ ਕਹੀਏ ਕਿ ਝੋਨਾ ਬੈਨ ਨਹੀਂ ਹੋਣਾ ਚਾਹੀਦਾ, ਅਸੀਂ ਤਾਂ ਝੋਨਾ ਹੀ ਲਾਣਾ ਹੈ। ਨਹੀਂ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਾਨੂੰ ਵੀ ਪਤਾ ਹੈ ਵੀ ਜੇ ਪੰਜਾਬ ਦੇ ਵਿੱਚ ਝੋਨਾ ਲੱਗਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਾਡੀ ਧਰਤੀ ਦੇ ਵਿੱਚੋਂ ਧਰਤੀ ਹੇਠਲਾ ਪਾਣੀ ਮੁਕੰਮਲ ਤੌਰ ਤੇ ਖਤਮ ਹੋ ਜਾਏਗਾ ਤੇ ਇਹਦੇ ਜ਼ਿੰਮੇਵਾਰ ਅਸੀਂ ਆਪ ਹੋਵਾਂਗੇ। ਸੋ ਝੋਨਾ ਸਾਡੀ ਮਜਬੂਰੀ ਸਿਰਫ ਤਾਂ ਹੈ ਕਿਉਂਕਿ ਇਹਦੇ ਉੱਤੇ ਸਾਨੂੰ MSP ਮਿਲਦੀ ਹੈ। ਸੋ ਕਿਉਂ ਨਾ ਨਵੀਂ ਖੇਤੀ ਨੀਤੀ ਦੇ ਤਹਿਤ ਸਰਕਾਰ ਦੇ ਉੱਤੇ ਇਹ ਦਬਾਅ ਪਾਇਆ ਜਾਏ ਕਿ ਸਾਨੂੰ ਬਾਕੀਆਂ ਦੀਆਂ ਫਸਲਾਂ ਦੇ ਉੱਤੇ ਵੀ ਪੂਰਨ ਤੌਰ ਤੇ MSP ਦਿੱਤੀ ਜਾਏ, ਤਾਂ ਜੋ ਅਸੀਂ ਇਹ ਜਿਹੜਾ ਝੋਨੇ ਵਾਲਾ ਜੂੜ ਹੈ ਇਹ ਵੱਢ ਦਈਏ। ਸੋ ਸਰਕਾਰ ਵੀ ਕਿਤੇ ਨਾ ਕਿਤੇ ਤਾਂ ਇਹ ਚਾਹੁੰਦੀ ਹੋਈ ਹੈ ਵੀ ਤੁਸੀਂ ਝੋਨਾ ਲਾਣਾ ਬੰਦ ਕਰ ਦਿਓ। ਹਾਂ, ਉਹ ਸਿੱਧੇ ਤੌਰ ਤੇ ਨਹੀਂ ਕਹਿ ਰਹੇ, ਉਹ ਤੁਹਾਨੂੰ ਬਰਾਨ ਇੰਨਾ ਕੁ ਜ਼ਿਆਦਾ ਕਰ ਦਿੰਦੇ ਹੈ ਤੇ ਕਰਨਗੇ ਅੱਗੇ ਵੀ ਕਿ ਤੁਸੀਂ ਆਪਣੇ ਆਪ ਤੁਹਾਡੀ ਨੱਕ ਤੋੜੀ ਹੋ ਜਾਏ ਝੋਨੇ ਤੋਂ, ਤੁਸੀਂ ਆਪਣੇ ਆਪ ਪਿੱਛੇ ਮੁੜ ਜਾਓ ਉਹ ਤੋਂ। ਜੇ ਪੰਜਾਬ ਦੇ ਵਿੱਚ ਇਦਾਂ ਹੀ ਝੋਨਾ ਲੱਗਦਾ ਰਿਹਾ ਤੇ ਮੰਡੀਆਂ ਦੇ ਵਿੱਚ ਨਾ ਵਿਕਿਆ ਤਾਂ ਸਾਡੇ ਇੱਥੇ ਵੀ ਬਿਹਾਰ ਵਾਲੇ ਜਾਂ ਉਤੋਂ ਵੀ ਬੱਤਰ ਹਾਲਾਤ ਹੋ ਸਕਦੇ ਹੈ। ਸੋ ਇਹਦੇ ਵਾਸਤੇ ਸਾਨੂੰ ਚਾਹੀਦਾ ਹੈ ਵੀ ਅਸੀਂ ਸਾਰੇ ਅਵੇਅਰ ਹੋਈਏ, ਅਵੇਕ ਹੋਈਏ, ਚੇਤਨ ਹੋਈਏ। ਤੇ ਚੇਤਨ ਹੋਣ ਵਾਸਤੇ ਤੁਸੀਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਆਪਣੇ ਸੂਝਵਾਨ ਵੀਰਾਂ ਤੱਕ ਸ਼ੇਅਰ ਕਰੋ, ਬਾਕੀਆਂ ਨੂੰ ਵੀ ਬਿਠਾ ਕੇ ਸਮਝਾਓ ਤੇ ਉਹਨਾਂ ਨੂੰ ਵੀ ਦੱਸੋ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਖੇਤੀ ਨੀਤੀ ਲਾਗੂ ਹੋਣੀ ਚਾਹੀਦੀ ਹੈ, ਜਿਹਦੇ ਮੁਤਾਬਕ ਸਾਨੂੰ ਸਾਰੀਆਂ ਫਸਲਾਂ ਦਾ ਵਾਜਬ ਮੁੱਲ ਤੈਅ ਕਰਕੇ ਸਰਕਾਰ ਦੇਵੇ, ਤਾਂ ਜੋ ਅਸੀਂ ਇਹ ਝੋਨੇ ਤੋਂ ਆਪਣਾ ਖਹਿੜਾ ਛਡਾ ਸਕੀਏ। ਹਾਲ ਦੀ ਘੜੀ ਤੁਸੀਂ ਝੋਨੇ ਦੀ ਪਨੀਰੀ ਬੀਜੋਗੇ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦੇਣਾ ਚਾਹਨਾ ਕਿ ਕਿਸਾਨ ਭਰਾਵੋ, ਕਿ ਪੰਜਾਬ ਸਰਕਾਰ ਨੇ ਪੂਸਾ 44, ਪੀਲੀ ਪੂਸਾ ਤੇ ਟੋਟਲ ਝੋਨੇ ਦੀਆਂ ਹਾਈਬ੍ਰਿਡ ਕਿਸਮਾਂ ਜਿਹੜੀਆਂ A to Z, ਉਹ ਸਾਰੀਆਂ ਤੇ ਬੈਨ ਲਗਾਤਾ ਹੈ।
ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ, ਜਿਹੜੇ ਹਾਈਬ੍ਰਿਡ ਦੇ ਨਕਲੀ ਬੀਜ ਨੇ। ਨਹੀਂ, ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ PR 126, 127, 128, 129, ਉਹਨੂੰ ਅਸੀਂ ਚੱਕਾਂਗੇ। ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਇਸ ਵਾਰ ਅਸੀਂ 1 ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ।
ਹਾਲਾਂਕਿ ਬੈਨ ਇਹ ਪਹਿਲਾਂ ਵੀ ਸੀ, ਪਰ ਹੁਣ ਆਫੀਸ਼ੀਅਲੀ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਕਹਿ ਦਿੱਤਾ ਗਿਆ ਹੈ। ਸੋ ਇਹਨਾਂ ਦੀ ਵਿਕਰੀ ਤੇ ਵੀ ਬੈਨ ਹੈ, ਇਹਨਾਂ ਦਾ ਬੀਜ ਵੀ ਨਹੀਂ ਵਿਕ ਸਕਦਾ। ਸੋ ਹੁਣ ਸਾਡੇ ਕੋਲ ਲਾਣ ਲਈ ਬਚਦੀਆਂ ਨੇ ਬਾਸਮਤੀ, PR, CR 212 ਤੇ CR 321। ਤੁਸੀਂ ਇਸ ਵਾਰ ਕਿਹੜਾ ਬੀਜ ਲਾ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਤੁਹਾਡੇ ਕੋਲ ਕੋਈ ਹੋਰ ਸੁਝਾਅ ਹੈਗਾ ਨਵੀਂ ਖੇਤੀ ਨੀਤੀ ਵਾਸਤੇ, ਤਾਂ ਉਹ ਵੀ ਕਮੈਂਟ ਦੇ ਵਿੱਚ ਜਰੂਰ ਦੱਸਿਓ। ਪੰਜਾਬ ਦੇ ਕਿਹੜੇ ਖੇਤਰ ਦੇ ਵਿੱਚੋਂ, ਕਿਹੜੇ ਪਿੰਡ, ਗਰਾਂ, ਥਾਂ ਤੋਂ ਬਹਿ ਕੇ ਵੀਡੀਓ ਦੇਖ ਰਹੇ ਹੋ, ਉਹ ਵੀ ਕਮੈਂਟ ਜਰੂਰ ਕਰਿਓ। ਬੜੀ ਜਲਦੀ ਨਵੀਂ ਜਾਣਕਾਰੀ ਨਾਲ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਜੀ।